ਦੋਸਤੋ, ਹਾਜ਼ਰ ਹਾਂ ਅੱਜ ਸ਼ੁੱਕਰਵਾਰ ਨੂੰ, ਦਿਨ ਅਠਾਈ ਜੂਨ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ Ontario ਦੇ ਵਿੱਚ ਕਾਰ ਚੋਰਾਂ ਬਾਰੇ ਗੱਲਬਾਤ ਕਰਨੀ, ਇੱਕ ਨਵਾਂ ਕਾਰਨਾਮਾ ਸਾਹਮਣੇ ਆਇਆ। ਦੂਜੇ ਨੰਬਰ ਤੇ ਅਸੀਂ ਕੈਨੇਡਾ ਦੀ ਜਨਸੰਖਿਆ ਤੇ ਇਹਦੇ ਵਿੱਚ ਪ੍ਰਵਾਸੀਆਂ ਦੇ ਨਵੇਂ ਅੰਕੜੇ ਸਾਹਮਣੇ ਆਏ ਆ। ਤੀਜੀ ਗੱਲਬਾਤ ਜਿਹੜੀ ਨਿਊ ਬਰੰਸਵਿਕ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਜਸਟਿਨ ਟਰੂਡੋ ਦੇ ਲੀਡਰ ਵਜੋਂ ਪਾਸੇ ਹਟਣ ਦੀ ਮੰਗ ਕੀਤੀ ਆ, ਤੇ ਗੱਲਬਾਤ ਕਰਾਂਗੇ ਅਸੀਂ ਕੈਨੇਡਾ ਡੇ ਸੰਬੰਧੀ। ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਅੱਜ ਕਰਨੀ ਆ ਉਹ ਕਾਰ ਚੋਰਾਂ ਬਾਰੇ ਆ। ਕਾਰ ਚੋਰੀ ਕੈਨੇਡਾ ਦੇ ਵਿੱਚ ਇੱਕ ਵੱਡਾ ਮਸਲਾ ਆ। ਉਹਨਾਂ ਨੇ ਹੁਣ ਲੇਟੈਸਟ ਜਿਹੜੀ ਇੱਕ ਕੋਸ਼ਿਸ਼ ਕੀਤੀ ਆ ਕਿ Ontario ਦੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦਾ ਜਿਹੜਾ ਡਾਟਾਬੇਸ ਆ, ਮਤਲਬ Ontario the ministry of transportation ਦੇ ਕੋਲ ਜਿੰਨਾ ਰੈਕਰਡ ਆ, ਜਿਹਦੇ ਵਿੱਚ ਡਰਾਈਵਰ ਦਾ ਨਾਂ, ਉਹਦਾ ਐਡਰੈਸ, ਸਾਰਾ ਕੁਝ ਹੁੰਦਾ, ਉਹਨੂੰ ਜਿਹੜੀ ਜਾਂ ਉੱਥੇ ਪਰਸਨਲ ਇਨਫੋਰਮੇਸ਼ਨ ਹਰ ਇੱਕ ਵਿਅਕਤੀ ਦੀ ਪਈ ਆ ਤੇ ਜਿਹੜੇ ਜਿਨ੍ਹਾਂ ਦੀਆਂ ਕਾਰਾਂ ਆ ਉਹਨੂੰ ਲੈਣ ਦੀ ਕੋਸ਼ਿਸ਼ ਕੀਤੀ। ਮਤਲਬ ਇੱਕ ਤਰੀਕੇ ਦਾ ਇੱਕ ਸਾਈਬਰ ਅਟੈਕ ਕਿਹਾ ਜਾ ਸਕਦਾ ਇਹ ਕਿ ਕਾਰ ਚੋਰਾਂ ਨੇ ਇਹ ਤਾਂ ਕਿ ਕਿਉਂਕਿ ਜਿਹੜੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਆ ਉਹਦੇ ਡਾਟਾਬੇਸ ਦੇ ਵਿੱਚ ਸਾਰਾ ਕੁਝ ਪਿਆ, ਕਿਹਦੀ ਕਾਰ ਆ, ਕਿਹੜਾ ਮਾਡਲ ਆ, ਕੌਣ ਮਾਲਕ ਆ ਇਹਦਾ, ਕਿੱਥੇ ਰਹਿੰਦਾ ਆ, ਉਹ ਸਾਰਾ ਕੁਝ ਉੱਥੇ ਪਿਆ। ਉਹਦੇ ਉੱਤੇ ਇੱਕ ਤਰੀਕੇ ਨਾਲ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਪੀਲ ਪੁਲਿਸ ਡਿਪਟੀ ਚੀਫ ਨੇ ਨਿਕ ਮਲੋਨੋਵਿਕ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਕ੍ਰਿਮੀਨਲ ਨੇ ਉਹ ਕੋਸ਼ਿਸ਼ ਕਰ ਰਹੇ ਆ ਕਿ ਵਹੀਕਲ ਇਨਫੋਰਮੇਸ਼ਨ ਵਰਤੀ ਜਾ ਸਕੇ ਕਾਰਾਂ ਨੂੰ ਚੋਰੀ ਕਰਨ ਦੇ ਲਈ, ਵੀ ਕਾਰ ਚੋਰੀ ਕਰਨ ਤੋਂ ਪਹਿਲਾਂ ਉਹਦੀ ਇਨਫੋਰਮੇਸ਼ਨ ਇਹਨਾਂ ਦੇ ਕੋਲ ਹੋਵੇ ਕਿ ਇਹਦੀ ਕਾਰ ਆ, ਕਿੱਥੇ ਆ ਤੇ ਕੀ ਉਹਦਾ ਸਾਰਾ ਹਿਸਾਬ ਕਿਤਾਬ ਆ। ਜਿਹੜੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਆ ਉਹਨਾਂ ਨੇ ਜਿਹੜਾ ਦੱਸਿਆ ਕਿ ਡਾਟਾਬੇਸ ਦੇ ਵਿੱਚ ਸੈਂਸਿਟਿਵ ਇਨਫੋਰਮੇਸ਼ਨ ਆ ਕਾਫੀ ਜ਼ਿਆਦਾ, ਜਿੱਦਾਂ ਹੋਮ ਐਡਰੈਸ ਆ, ਵਹੀਕਲ ਦੀ ਡਿਟੇਲ ਆ, ਬਾਕੀ ਸਾਰਾ ਕੁਝ ਉਹਨਾਂ ਦੇ ਵਿੱਚ ਹੈਗਾ। ਪੁਲਿਸ ਇਹ ਮੰਨਦੀ ਆ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ ਉਹ ਇਸ ਦੇ ਪਿੱਛੇ ਆ ਜਿਹੜਾ ਕਿ ਡਾਟਾਬੇਸ ਨੂੰ ਐਕਸੈਸ ਕਰਨਾ ਚਾਹੁੰਦਾ। ਮਤਲਬ ਇਹ ਕਿਸੇ ਇੱਕ ਅੱਧੇ ਵਿਅਕਤੀ ਦਾ ਕੰਮ ਨਹੀਂ ਆ, ਕੋਈ ਉੱਕਾ ਦੁੱਕਾ ਚੋਰ ਨਹੀਂ ਆ ਜਿਹੜੇ ਇਹਦੇ ਵਿੱਚ ਹੈਗੇ, ਪੂਰੇ ਦਾ ਪੂਰਾ ਇੱਕ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ ਜਿਹੜਾ ਇਹਦੇ ਪਿੱਛੇ ਆ। ਪਿਛਲੇ ਸਮੇਂ ਦੇ ਵਿੱਚ ਜਿਹੜਾ ਇਹ ਕ੍ਰਾਈਮ ਗਰੁੱਪ ਆ ਜਾਂ ਇੱਕ ਪੂਰਾ ਪੂਰਾ ਇੱਕ ਇਹਨਾਂ ਦਾ ਕਹਿ ਲਓ ਕਿ ਆਟੋ ਥੈਫਟ ਰਿੰਗ ਆ ਇੱਕ, ਇਹਨਾਂ ਨੇ ਜਿਹੜੀ ਸਰਕਾਰ ਦੇ ਜਿਹੜੀ ਗਵਰਨਮੈਂਟ ਮਿਨਿਸਟਰੀਜ਼ ਇਨ Ontario ਆ ਉਹਦੇ ਵਿੱਚ ਵੀ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਕੰਪਿਊਟਰਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਸੀ। ਇੱਕ ਕੇਸ ਦੇ ਵਿੱਚ ਜਿਹੜਾ ਸਰਵਿਸ Ontario ਆ ਉਹਦੇ EMPLOYEE ਨੇ ਜਿਹੜਾ ਪਰਸਨਲ ਇਨਫੋਰਮੇਸ਼ਨ ਸੀ ਉਹਨੂੰ ਵੇਚਿਆ ਇਸ ਆਟੋ ਥੈਫਟ ਰਿੰਗ ਨੂੰ, ਵੀ ਜਿਹੜੇ EMPLOYEE ਸੀਗੇ ਉਹਨੇ ਆਪ ਜਿਹੜੀ ਇਨਫੋਰਮੇਸ਼ਨ ਵੇਚੀ ਆ ਜਾਂ ਦਿੱਤੀ ਆ ਜਾਂ ਕਿਸੇ ਤਰੀਕੇ ਨਾਲ ਵੀ ਉਹ ਇਨਵੋਲਵ ਇਹਦੇ ਵਿੱਚ ਸੀਗਾ। ਇੰਸ਼ੋਰੈਂਸ ਇੰਡਸਟਰੀ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਜਿਹੜਾ ਫਰਾਡ ਹੋਇਆ ਇਸ ਕਾਰਾਂ ਦੀ ਚੋਰੀ ਦੇ ਨਾਲ ਸੰਬੰਧਿਤ, ਉਹ ਵੀ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਿਹਾ। ਕਾਰਾਂ ਦੀ ਚੋਰੀ ਛੋਟਾ ਮਸਲਾ ਨਹੀਂ ਹੈ ਕੈਨੇਡਾ ਦੇ ਵਿੱਚ।
ਇੱਕ ਬਿਲੀਅਨ ਤੋਂ ਜ਼ਿਆਦਾ ਡਾਲਰ ਦੇ ਜਿਹੜੇ ਟੋਟਲ ਵਰਥ ਦੇ ਵਹੀਕਲਸ ਨੇ, ਉਹ ਪਿਛਲੇ ਸਾਲ ਕੱਲੇ Ontario 'ਚ ਚੋਰੀ ਹੋਏ ਆ, ਇੱਕ ਬਿਲੀਅਨ ਦੇ। ਸੋ ਆਪਣੇ ਆਪ 'ਚ ਬਹੁਤ ਵੱਡਾ ਅੰਕੜਾ ਆ ਇਹ। ਪੁਲਿਸ ਇੱਥੇ ਵੀ ਕੰਮ ਕਰ ਰਹੀ ਹੈ ਕਿ ਜਿਹੜੇ ਕੁਛ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ, ਜਿਹੜੇ ਇਨਫੋਰਮੇਸ਼ਨ ਚੋਰੀ ਕਰਦੇ ਆ ਟਰਾਂਸਪੋਰਟੇਸ਼ਨ ਏਜੰਸੀਜ਼ ਦੇ ਵਿੱਚੋਂ। ਇਨਵੈਸਟੀਗੇਟਰ ਜਿਹੜੇ ਨੇ ਉਹ ਇਹ ਵੀ ਮੰਨ ਰਹੇ ਆ ਕਿ ਇੱਕ ਵੱਡਾ ਆਰਗੇਨਾਈਜ਼ਡ ਕ੍ਰਾਈਮ ਆਪਰੇਸ਼ਨ ਆ, ਜਿਹੜਾ ਸਿਰਫ ਇਹਦਾ ਸੰਬੰਧ ਇਕੱਲੇ Ontario ਨਾਲ ਨਹੀਂ, ਜਾਂ ਇਹਨੂੰ ਇੱਦਾਂ ਨਹੀਂ ਕਿਹਾ ਜਾ ਸਕਦਾ ਵੀ Ontario ਦੇ ਵਿੱਚ ਆ ਇਹ ਤੇ Ontario ਦੇ ਨਾਲ ਹੀ ਇਹ ਸੰਬੰਧਿਤ ਆ। ਇਹ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਵੱਡੇ ਪੱਧਰ ਦੇ ਉੱਤੇ ਫੈਲਿਆ ਆ। ਕੈਨੇਡਾ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਇਹ ਕੁਛ ਨਾ ਕੁਛ ਕਰਨਗੇ। ਸੋ ਤੁਹਾਡਾ ਕਿਹੜਾ ਵਹੀਕਲ ਆ, ਕਿਹੜਾ ਮਾਡਲ ਆ, ਕਿਹੜੀ ਕੰਪਨੀ ਆ, ਕੀ ਉਹਦੀ ਕੰਡੀਸ਼ਨ ਆ, ਉਹ ਸਾਰੀ ਕਿਤੇ ਨਾ ਕਿਤੇ ਬਲੈਕ ਮਾਰਕੀਟ ਦੇ ਵਿੱਚ ਪਤਾ ਆ। ਕੈਨੇਡਾ ਦਾ ਲਾਰਜੈਸਟ ਜਿਹੜਾ ਇੱਕ ਮਤਲਬ ਵਨ ਆਫ ਲਾਰਜੈਸਟ ਜਿਹੜਾ ਜਿਹੜੀ ਪੁਲਿਸ ਫੋਰਸ ਆ, ਉਹਨਾਂ ਨੇ ਦੱਸਿਆ ਕਿ ਜਿਹੜੇ ਚੋਰ ਨੇ ਇਸ ਵੇਲੇ ਉਹਨਾਂ ਨੇ Ontario ਦੀ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਜਿਹੜਾ ਉੱਥੇ ਡਾਟਾਬੇਸ ਨੂੰ ਬਰੀਚ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਪਹਿਲਾਂ ਤਾਂ ਇੱਕਾ ਦੁੱਕਾ ਕਾਰਾਂ ਚੋਰੀ ਕਰਦੇ ਸੀ, ਹੁਣ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਇਹ ਕੰਮ ਸ਼ੁਰੂ ਕਰ ਦਿੱਤਾ ਵੀ ਕਿਸੇ ਨਾ ਕਿਸੇ ਤਰ੍ਹਾਂ ਮਤਲਬ ਵੱਡੇ ਲੈਵਲ ਦੇ ਉੱਤੇ ਸਾਰੀ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।